ਸੋ ਪਿੰਡ ਸਬਰਾ ਦੇ ਹਰੀਕੇ ਹੈੱਡ ਤੇ ਸ਼ਾਂਤਮਈ ਧਰਨਾ ਲਗਾ ਕੇ ਬੈਠੇ ਤਿੰਨ ਜਥੇਬੰਦੀਆਂ ਦੇ ਕਿਸਾਨ ਆਗੂਆਂ ਤੇ ਪੁਲਿਸ ਵੱਲੋਂ ਲਾਠੀਚਾਰਜ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਜਾਣਕਾਰੀ ਅਨੁਸਾਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਪੰਜਾਬ ਕਿਸਾਨ ਯੂਨੀਅਨ ਉਗਰਾਹਾਂ, ਕਿਸਾਨ ਸੰਘਰਸ਼ ਕਮੇਟੀ ਦੇ ਆਗੂਆਂ ਦੇ ਵੱਲੋਂ ਹਰੀਕੇ ਹੈੱਡ ਨਜ਼ਦੀਕ ਠੇਕੇਦਾਰਾਂ ਦੇ ਵੱਲੋਂ ਖੱਡਾਂ ਲਗਾਉਣ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਦਾ ਕਿ ਖਾਮਿਆਜ਼ਾ ਕਿਸਾਨਾਂ ਨੂੰ ਪੁਲਿਸ ਦੀਆਂ ਲਾਠੀਆਂ ਖਾ ਕੇ ਭੁਗਤਣਾ ਪਿਆ। ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਹਰੀਕੇ ਹੈੱਡ ਨਜ਼ਦੀਕ ਨਾਜਾਇਜ਼ ਮਾਈਨਿੰਗ ਦੀਆਂ ਖੱਡਾਂ ਲਗਾਉਣ ਦਾ ਵਿਰੋਧ ਕੀਤਾ ਜਾ ਰਿਹਾ ਸੀ। ਉਹਨਾਂ ਦੱਸਿਆ ਹੈ ਕਿ ਹਰੀਕੇ ਹੈੱਡ ਨਜ਼ਦੀਕ ਜੇਕਰ ਖੱਡਾਂ ਲੱਗਦੀਆਂ ਹਨ ਤਾਂ ਜਿੱਥੇ ਜ਼ਮੀਨਾਂ ਦਾ ਭਾਰੀ ਨੁਕਸਾਨ ਹੋਵੇਗਾ, ਉੱਥੇ ਹੀ ਬੰਨ ਨੂੰ ਵੀ ਨੁਕਸਾਨ ਹੋਵੇਗਾ, ਕਿਉਂਕਿ ਹੜ੍ਹਾਂ ਦੇ ਦਿਨਾਂ ਦੇ ਵਿੱਚ ਜਦੋਂ ਦਰਿਆ ਦਾ ਵਹਾਅ ਤੇਜ਼ ਹੁੰਦਾ ਹੈ ਤਾਂ ਉਹਨਾਂ ਦਾ ਭਾਰੀ ਨੁਕਸਾਨ ਵੀ ਹੁੰਦਾ ਹੈ। ਸੋ ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਠੇਕੇਦਾਰ ਵੱਲੋਂ ਨਾਜਾਇਜ਼ ਮਾਈਨਿੰਗ ਕਰਨ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਦਾ ਖਾਮਿਆਜ਼ਾ ਉਹਨਾਂ ਨੂੰ ਪੁਲਿਸ ਦੀਆਂ ਲਾਠੀਆਂ ਖਾ ਕੇ ਭੁਗਤਣਾ ਪਿਆ। ਤੇ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਦਾ ਠੇਕੇਦਾਰ ਦੀ ਸ਼ਹਿ ਤੇ ਕਿਸਾਨਾਂ ਦੇ ਉੱਪਰ ਲਾਠੀਚਾਰਜ ਕਰਨਾ ਮੰਦਭਾਗਾ ਤੇ ਉਹਨਾਂ ਇਸ ਗੱਲ ਦੀ ਵਿਰੋਧਤਾ ਕਰਦਿਆਂ ਅੱਗੇ ਤਿੱਖਾ ਸੰਘਰਸ਼ ਕਰਨ ਦਾ ਦਾਅਵਾ ਕੀਤਾ ਹੈ।
ਮੰਗਾ ਕੇ ਤੇ ਨਾ ਫੇਰ ਆ ਕੇ ਖੱਡਾ ਲਾਉਣਾ ਸ਼ੁਰੂ ਕਰਤਾ ਵਾ। ਇਹ ਧੱਕੇਸ਼ਾਹੀ ਨਹੀਂ ਤੇ ਕੀ ਆ? ਜਦੋਂ ਜਨਤਾ ਨਹੀਂ ਰਾਜੀ ਤੇ ਇਦਾਂ ਧੱਕੇ ਨਾਲ ਖੱਡਾ ਲਾਉਣਾ ਕਾਹਦੇ ਵਾਸਤੇ ਲਾਉਣ ਦੇ? ਜ਼ਮੀਨਾਂ ਸਾਡੀਆਂ, ਸਾਰਾ ਕੁਝ ਸਾਡਾ, ਧੱਕੇ ਨਾਲ ਆ ਕੇ ਖੱਡੇ ਲਾਉਣ ਡਏ ਆ।
ਠੇਕੇਦਾਰ ਦਾ ਕਹਿਣਾ ਹੈ ਕਿ ਇਹ ਜਿਹੜੀ ਮਨਜ਼ੂਰ ਸ਼ੁਦਾ ਖੱਡ ਹੈ।
ਮਨਜ਼ੂਰ ਸ਼ੁਦਾ ਖੱਡ ਦਾ ਸਾਨੂੰ ਸਰਦਾਰ ਜੀ ਪਤਾ ਨਹੀਂ ਕਿ ਉਹ ਸਾਡੇ ਘਰੇ ਆ ਕੇ ਲਾ ਦੇਣਗੇ ਤੇ ਆਖਣ ਮਨਜ਼ੂਰ ਸ਼ੁਦਾ ਘਰ ਤੁਹਾਡਾ ਚੁੱਕ ਕੇ ਲੈ ਜਾਂਦੇ ਆ। ਕਿੱਥੇ ਜਾਵਾਂਗੇ, ਕਿੱਥੇ ਸੁੱਟਣਗੇ ਸਾਨੂੰ? ਅਸੀਂ ਤਾਂ ਆਖਿਆ ਜੇ ਮਨਜ਼ੂਰ ਸ਼ੁਦਾ ਸਾਨੂੰ ਮਾਰ ਦਿਓ, ਸਾਨੂੰ ਗੋਲੀਆਂ ਮਾਰੋ, ਬੰਨੇ ਕਰੋ, ਚੁੱਕ ਕੇ ਦਰਿਆ 'ਚ ਮਾਰੋ।
ਕੁਝ ਕੁ ਕਿਸਾਨਾਂ ਦਾ ਕਹਿਣਾ ਕਿ ਇੱਥੇ 10 ਕਿੱਲੇ ਹਟ ਕੇ ਜੇ ਖੱਡ ਚੱਲੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ।
ਨਹੀਂ ਜੀ, ਪ੍ਰੋਬਲਮ ਆ ਜੀ। ਇੱਥੋਂ ਤਾਂ ਸਾਡਾ ਬੰਨ, ਸਾਡੀਆਂ ਜ਼ਮੀਨਾਂ ਰੁੜ ਜਾਣਾ ਜੀ।
ਇਹ ਸਾਡੀ ਤਾਂ ਪੈਲੀ ਵਿੱਚ ਮਈਆਂ ਸੁੱਟੀਆਂ ਜਾਂਦੀਆਂ, ਅਸੀਂ ਕਿੱਧਰ ਜਾਵਾਂਗੇ? ਸਾਡਾ ਤਾਂ ਉਹ ਸਾਡੀ ਖਾਣ ਵਾਲੀ ਤਾਂ ਉਹ
ਜਾਵਾਂਗੇ। ਹਾਂਜੀ।
ਮੰਗ ਕੀ ਕਰਦੇ?
ਹਾਂਜੀ, ਮੰਗ ਇਹੋ ਕਰਦੇ ਆ ਵੀ ਸਾਡੀ ਮਿਹਨਤ ਆ ਵੀ ਖੱਡਾ ਨਾ ਲਾਇਆ ਜਾਵੇ।
ਜਾਂਦੀ ਆ, ਉੱਡੀ ਜਾਂਦੀ।
ਅਸੀਂ ਰਿਕੁਐਸਟ ਕਰਦੇ ਸਰਕਾਰ ਅਗਾੜੀ ਵੀ ਇਹ ਸਾਡੀ ਬੇਨਤੀ ਮਨਜ਼ੂਰ ਕਰਨ।
ਮੰਨ ਲਓ ਕਿ ਜੇਕਰ ਖੱਡਾ ਲੱਗ ਜਾਂਦਾ ਤਾਂ ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੋ
ਸਾਰਾ ਹੀ ਨੁਕਸਾਨ ਹੀ ਨੁਕਸਾਨ ਹੈ ਜੀ। ਅੱਗੇ ਤੁਸੀਂ ਵੇਖਿਆ ਹੀ ਆ, ਪਿੱਛੇ ਘੜੁੰਮਾ 'ਚ ਬੰਨ ਟੁੱਟਾ, ਉਹ ਖੱਡੇ ਦੇ ਕਾਰਨ ਟੁੱਟਾ। ਉਹ ਕੰਮ ਇੱਥੇ ਬਣਨਾ ਜੀ। ਹਾਂਜੀ, ਮੁੜ ਕੇ ਉਦੋਂ ਉਸ ਟਾਈਮ ਤੇ ਕੋਈ ਨਹੀਂ ਪਹੁੰਚਦਾ ਆ ਕੇ ਵੀ ਜਾ ਕੇ ਸਾਰ ਲਈਏ ਵੀ ਕੀ ਹੋਣ ਡਿਆ ਉੱਥੇ।
ਕੋਈ ਨਹੀਂ ਪੁੱਛਦਾ।
ਇੰਨੀ ਫੋਰਸ ਆ ਗਈ, ਉਹ ਕੱਢਣ ਤੇ ਸਾਨੂੰ ਕੋਈ ਫੋਰਸ ਨਹੀਂ ਆਈ ਇੱਥੇ। ਇਹ ਹੁੰਦੀ ਆ ਤੇ ਇਹੋ ਬੇਨਤੀ ਸਾਡੀ ਵੀ ਸਾਡੀ ਸੁਣਵਾਈ ਹੋਵੇ, ਤੇ ਜੇ ਨਹੀਂ ਸੁਣਵਾਈ ਹੋਣੀ ਤਾਂ ਅਸੀਂ ਤਾਂ ਜ਼ਿਆਦਾ ਧੱਕਾ ਤੇ ਕਰ ਨਹੀਂ ਸਕਦੇ।
ਅਸੀਂ ਹੁਣ ਪੈਲੀ ਉੱਥੇ ਸਾਡੀ ਉਹ ਵੀ ਰੁੜ ਗਈ, ਅਸੀਂ ਮੁੜ ਕੇ ਖਾਣਾ ਕਿੱਥੋਂ ਆ?
ਅਸੀਂ ਨੇ ਸਾਨੂੰ ਮਾਰ ਦਿਓ ਤੇ ਜੋ ਮਰਜ਼ੀ ਕਰੀ ਜਾਓ ਮਗਰੋਂ, ਤੇ ਚਾਹੇ ਸਾਨੂੰ ਜ਼ਮੀਨਾਂ ਉੱਪਰ ਦੇ ਦੇਣ ਤਾਂ ਸਾਡੀ ਜ਼ਮੀਨ ਸਾਰੀ ਅਕਵਾਇਰ ਕਰ ਲੈਣੀ।
ਇਹ ਸਾਡੀ ਜ਼ਮੀਨ ਸਾਰੀ ਜੀ, ਸਾਡੀ ਜ਼ਮੀਨ ਸਾਰੀ ਵਿੱਚ ਦਰਿਆ ਦੀ ਆ। ਅਸੀਂ ਰੋਟੀ ਕਿੱਥੋਂ ਖਾਣੀ? ਸਾਡੀ ਹਾਰੀ ਢਹਿ ਗਈ ਤੇ ਅਸੀਂ ਕਿੱਧਰ ਨੂੰ ਜਾਣਾ? ਸਾਨੂੰ ਕੋਈ ਸਰਕਾਰ ਨੇ ਪੈਸਾ ਦਿੱਤਾ ਵੀ ਸਾਡੇ ਪੈਲੀਆਂ ਹੀ ਖੱਡਾ ਲਾਉਣਾ? ਸਾਨੂੰ ਕੱਖ ਨਹੀਂ ਦਿੱਤਾ। ਸਾਡੀ ਪੈਲੀ ਤੇ ਬਹੁਤ ਬੜੀ ਜ਼ਬਰਦਸਤੀ ਖੱਡਾ ਲੱਗਣ ਡਿਆ ਵਾ। ਅਸੀਂ ਹੁਣ ਇਹ ਕਿਸਾਨਾਂ ਦੂਰ ਜਾਂ ਟੀਕੇ ਲਾਉਣ ਲਿਆ ਕੇ ਬੰਦੂਕਾਂ ਮਾਰ ਕੇ ਗੋਲੀਆਂ ਤੇ ਮਰ ਜੀਏ ਤੇ ਆਪੇ ਪੈਲੀਆਂ 'ਚ ਖੱਡੇ ਲਾ ਲੈਣ। ਅਸੀਂ ਕਿੱਧਰ ਨੂੰ ਜਾਣਾ ਵਾ? ਜ਼ਮੀਨ ਇਹ ਵੀ ਸਾਡੀਆਂ ਰੁੜ ਗਈਆਂ ਨੇ, ਅਸੀਂ ਜਾਣਾ ਕਿੱਧਰ ਨੂੰ? ਸਾਰੀ ਅੱਗੇ ਰੁੜੀ ਪਈ ਆ, ਅੱਗੇ ਫਸਲ ਸਾਡੇ ਊਂ ਨਹੀਂ ਹੁੰਦੀ ਆ। ਸਰਕਾਰ ਧੱਕਾ ਕਰਨ ਲਈ ਤਿਆਰ, ਫੇਰੋਂ ਧੱਕਾ ਹੋਣ ਡਿਆ ਸਾਡੇ ਨਾਲ। ਅਸੀਂ ਕਿੱਧਰ ਜਾਵਾਂਗੇ ਦੱਸੋ ਵੀ ਕਿੱਧਰ ਜਾਵਾਂਗੇ? ਆਮ ਜ਼ਮੀਨ ਵਿੱਚ ਸਾਰੀ ਦਰਿਆ ਦੇ ਵਿੱਚ ਜ਼ਮੀਨ ਪਈ ਆ ਤੇ ਅਸੀਂ ਕਿੱਧਰ ਨੂੰ ਜਾਣਾ? ਸਾਨੂੰ ਕੋਈ ਠੇਕਾ ਦਿੱਤਾ ਜਾਂ ਸਾਨੂੰ ਕੋਈ ਪੈਸਾ ਦਿੱਤਾ?
ਆ ਇਹ ਸਾਨੂੰ ਗੋਲੀ ਮਾਰ ਦੇਣ, ਉਹ ਸਾਨੂੰ ਮਨਜ਼ੂਰ ਆ, ਪਰ ਇਹ ਖੱਡਾ ਨੀ ਲੱਗਣ ਦੇਵਾਂਗੇ।